ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਅੱਜ ਅਜਿਹਾ ਕਿਲ੍ਹਾ ਦਿਖਾਉਂਦੇ ਆ ਜਿਹਦੇ ਵਿੱਚ ਲੋਕ ਹੱਲੇ ਵੀ ਰਹਿ ਰਹੇ ਨੇ। ਇੱਥੇ ਲੋਕ ਬਿਜ਼ਨਸ ਕਰਦੇ ਨੇ, ਕਾਰੋਬਾਰ ਕਰਦੇ ਨੇ, ਹੋਟਲ ਵੀ ਨੇ ਇਹਦੇ ਵਿੱਚ ਬਣੇ ਹੋਏ ਅਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹਨਾਂ ਦੇ ਘਰ ਨੇ ਅਤੇ ਉਹ ਇੱਥੇ ਰਹਿੰਦੇ ਨੇ। ਆਓ ਜੀ ਕਰਦੇ ਆ jaisalmer fort ਦੇ ਦਰਸ਼ਨ। ਐਂਟਰੀ ਦੇ ਉੱਪਰ ਹੀ ਬਹੁਤ ਸੋਹਣੀਆਂ ਸ਼ਾਪਸ, ਬਹੁਤ ਸੋਹਣੀਆਂ ਦੁਕਾਨਾਂ। ਦੇਖੋ ਕਿੰਨਾ ਵੱਡਾ ਕਿਲ੍ਹਾ ਵਾ ਤੇ ਇਸ ਕਿਲ੍ਹੇ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਘਰ ਨੇ, ਕਈ ਹੋਟਲ ਬਣੇ ਹੋਏ ਨੇ ਅਤੇ ਵਰਕਿੰਗ ਦੇ ਵਿੱਚ ਇਹ ਕਿਲ੍ਹਾ। ਨਹੀਂ ਤਾਂ ਜਿਹੜੇ ਦੂਜੇ ਕਿਲ੍ਹੇ ਹੁੰਦੇ ਨੇ ਉਹ ਸਾਰੇ ਡੰਮੀ ਕਿਲ੍ਹੇ ਕਹਿ ਲਓ ਜਾਂ ਫਿਰ ਸਿਰਫ ਇੱਕ ਟੂਰਿਸਟ ਦੀ ਅਟਰੈਕਸ਼ਨ ਦੇਖਣ ਵਾਸਤੇ ਹੁੰਦੇ ਆ, ਪਰ ਇਹ ਵਾਲਾ ਜਿਹੜਾ ਕਿਲ੍ਹਾ ਇੱਕੋ ਇੱਕ ਕਿਲ੍ਹਾ ਇੱਦਾਂ ਦਾ ਜਿਹਦੇ ਵਿੱਚ ਲੋਕ ਹਾਲੇ ਵੀ ਰਹਿ ਰਹੇ ਆ। ਬਹੁਤ ਸੋਹਣੀ ਖੁੱਲ੍ਹੀ ਜਿਹੀ ਜਗ੍ਹਾ ਦੇ ਵਿੱਚੋਂ ਦੀ ਲੰਘ ਕੇ ਹੁਣ ਆਪਾਂ ਆਓ ਜੀ ਚੱਲਦੇ ਹਾਂ ਅੰਦਰ, ਦੇਖਦੇ ਹਾਂ ਅੰਦਰੋਂ ਕਿਲ੍ਹਾ ਕਿੱਦਾਂ ਦਾ ਲੱਗਦਾ ਆਪਾਂ ਨੂੰ ਦੇਖਣ ਨੂੰ ਤੇ ਕੀ ਕੀ ਹੋਰ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ। ਤੇ ਸਾਹਮਣੇ ਆਪਾਂ ਨੂੰ ਦਿਖ ਰਿਹਾ ਜੀ ਬਹੁਤ ਸੋਹਣਾ ਐਂਟਰੀ ਗੇਟ। ਲਓ ਜੀ ਅੰਦਰ ਚੱਲਦੇ ਆ ਕਿਲ੍ਹੇ ਦੇ। ਸਟਾਰਟਿੰਗ ਦੇ ਉੱਤੇ ਕਿੱਡੇ ਵੱਡੇ ਵੱਡੇ ਦਰਵਾਜ਼ੇ ਜਿਹੜੇ ਲੱਗੇ ਹੋਏ ਆ, ਪੂਰੇ ਮਜ਼ਬੂਤ ਲੋਹੇ ਦੇ। ਐਂਟਰੀ ਦੇ ਉੱਤੇ ਸੰਤਰੀਆਂ ਦੇ ਖੜਨ ਵਾਸਤੇ ਜਗ੍ਹਾ ਬਣੀ ਹੁੰਦੀ ਹੈ, ਜਿਵੇਂ ਉਵੇਂ ਹੀ ਇੱਥੇ ਬਣੀ ਹੋਈ ਆ ਸਿਕਿਉਰਿਟੀ ਲਈ। ਤੇ ਕਿਉਂਕਿ ਇਹ ਕਿਲ੍ਹਾ ਹਾਲੇ ਵੀ ਵਰਕਿੰਗ ਦੇ ਵਿੱਚ ਹੈ, ਇਸ ਕਰਕੇ ਇੱਥੇ ਜਿਹੜੇ ਲੋਕ ਰਹਿੰਦੇ ਉਹ ਆਪਣੇ ਵਹੀਕਲ ਅੰਦਰ ਹੀ ਲੈ ਜਾਂਦੇ ਆ, ਸਕੂਟੀਆਂ ਵਗੈਰਾ ਅੰਦਰ ਲੈ ਜਾਂਦੇ ਆ ਆਪਣੀਆਂ।
ਤੇ ਹਰਮਨ ਨੇ ਇੱਥੇ ਲੋਕਲ ਸ਼ਾਪਕੀਪਰ ਨੂੰ ਪੁੱਛਿਆ ਸੀ ਵੀ ਇਹ ਜਿਹੜਾ ਕਿਲ੍ਹਾ ਵਾ, ਇਹਦੇ ਵਿੱਚ ਪ੍ਰਾਪਰਟੀ ਕਿੱਦਾਂ ਮਿਲੀ ਆ, ਜਿਹੜੇ ਬੰਦੇ ਇੱਥੇ ਰਹਿੰਦੇ ਉਹਨਾਂ ਨੂੰ ਕਿੱਦਾਂ ਮਿਲੀ, ਇਹ ਕਿੱਦਾਂ ਮਿਲੀ?
ਉਸ ਬੰਦੇ ਨੂੰ ਭਾਜੀ ਆਪਾਂ ਪੁੱਛਿਆ ਸੀ ਤੇ ਉਹਨੇ ਕਿਹਾ, ਕਹਿੰਦਾ ਵੀ ਘੱਟੋ ਘੱਟ 5th ਜਾਂ 6th generation ਤੱਕ ਇਹਨਾਂ ਕੋਲ ਰਿਕਾਰਡ ਹੈਗਾ ਰਾਜਿਆਂ ਦਾ। ਤੇ ਜਿਹੜਾ ਪ੍ਰੈਜ਼ੈਂਟ ਰਾਜਾ, ਉਸ ਦੇ ਫਾਦਰ ਦੀ ਫੋਟੋ ਦਿਖਾਈ, ਉਸ ਦੇ ਫਾਦਰ ਦੀ, ਯਾਨੀ ਜਿਹੜਾ ਉਸ ਟਾਈਮ ਦਾ ਰਾਜਾ ਸੀਗਾ, ਉਹਨੇ ਆਪਣੇ ਜਿਹੜੇ ਬ੍ਰਾਹਮਣ ਕਮਿਊਨਿਟੀ ਦੇ ਮੋਸਟ ਆਫ the people ਸੀਗੇ, ਉਹਨੇ ਕੋਲ ਰੱਖ ਲਏ ਸੀ ਆਪਣੇ 80%। ਤੇ ਉਹਨਾਂ ਦੇ ਅੱਗੋਂ ਐਂਸੈਸਟਰ ਦੀ ਪ੍ਰਾਪਰਟੀ ਅੱਗੋਂ ਗਾਂਹ ਗਾਂਹ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੀ ਹੈ। ਨੀਅਰ ਅਬਾਊਟ 5000 ਪਰਿਵਾਰ ਕਹਿੰਦਾ ਵੀ ਕਿਲ੍ਹੇ ਦੇ ਵਿੱਚ ਰਹਿ ਰਿਹਾ ਉੱਪਰ। ਠੀਕ ਆ। ਹੁਣ ਬਾਹਰੋਂ ਵੀ ਫੋਰਨਰਸ ਵੀ ਆ ਰਹੇ ਇੱਥੇ ਐਜ਼ ਅ ਟੂਰਿਸਟ, ਤੇ ਉਹਨਾਂ ਦਾ ਰੁਝਾਨ ਜਦੋਂ ਦੇਖਿਆ ਇਹਨਾਂ ਨੇ ਆਮ ਲੋਕਾਂ ਨੇ, ਤੇ ਫਿਰ ਇਹਨਾਂ ਨੇ ਥੱਲੇ ਦੁਕਾਨਾਂ ਵਗੈਰਾ ਪਾ ਲਈਆਂ ਨੇ, ਰਿਹਾਇਸ਼ ਉੱਪਰ ਕਰ ਲਈ, ਉਸ ਤਰ੍ਹਾਂ ਚੱਲੀ ਜਾਂਦਾ। ਤੇ ਉਹਨਾਂ ਲੋਕਾਂ ਦੇ ਘਰ ਨੇ ਇੱਥੇ।
ਸਹੀ ਹੈ। ਹਾਂ,
ਗਾਈਡ ਲੈ ਲਓ।
ਇਹ ਆ ਜੀ jaisalmer fort, ਜਿਹੜਾ ਮੇਨ ਮਿਊਜ਼ੀਅਮ ਜਿਹਦਾ ਬਣਾਇਆ ਹੋਇਆ ਇੱਥੇ। ਬਾਕੀ ਸਾਰਾ ਕਿਲ੍ਹਾ ਜਿਹੜਾ ਉਹ ਕਮਰਸ਼ੀਅਲ ਹੋ ਗਿਆ, ਜਾਂ ਜਿਹੜੇ ਲੋਕ ਇੱਥੇ ਕੰਮ ਕਰਦੇ ਆ ਉਹਨਾਂ ਨੇ ਦੁਕਾਨਾਂ ਖੋਲ੍ਹ ਲਈਆਂ ਤੇ ਜਾਂ ਹੋਟਲ ਖੋਲ੍ਹ ਲਏ। ਤੇ ਜਿਹੜਾ ਮੇਨ ਰਾਜੇ ਦਾ ਮਹਿਲ ਆ ਉਹ ਇਹ ਵਾਲਾ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਆ, Maharaja Mahal, Jaisalmer fort palace museum and heritage centre. ਸੋ ਇਹਦੀ ਕੁਛ ਟਿਕਟ ਹੋਊਗੀ ਤੇ ਇਹਦੇ ਅੰਦਰ ਮਿਊਜ਼ੀਅਮ ਜਿਹੜਾ ਬਣਿਆ ਹੋਊਗਾ ਉਹਦੇ ਵਿੱਚ ਕੁਛ ਇਹਨੂੰ ਘੁੰਮਣ ਵਾਸਤੇ ਘੱਟੋ ਘੱਟ 2 ਘੰਟੇ ਚਾਹੀਦੇ ਆ।
ਰਾਜੇ ਦਾ ਦਰਬਾਰ ਹੈ।
ਆ ਇੱਕ ਸਿੰਘਾਸਣ ਜਿਹੜਾ ਸ਼ੋਅ ਕੀਤਾ ਹੋਇਆ ਇੱਥੇ ਰਾਜੇ ਦਾ। Way to walk heritage street ਇੱਧਰਲੇ ਪਾਸੇ ਆ ਜੀ, ਤੇ ਵੇ ਟੂ ਵਾਕ ਫੋਰਟ ਇਹ ਇੱਧਰਲੇ ਪਾਸੇ ਆ।
शुरू से जो एंसेस्ट्रल चला आ रहा है। अच्छा, जैसे आपकी शॉप है, आपका घर भी यही है? ओके, ठीक है। यानी जो राजा महाराजा से अलॉट हुई है आपको,
ਪੀੜ੍ਹੀ ਦਰ ਪੀੜ੍ਹੀ ਚਲੀ ਆ ਰਹੀ ਹੈ।
पीढ़ी दर पीढ़ी चली आ रही है, नया बंदा कोई ले नहीं सकता।
मिलेगी नहीं,
नहीं है, बिल्कुल नहीं। ठीक है, ठीक है, ठीक।
जगह ही नहीं।
ਚਲੋ ਆ ਜਾਓ। ਚਲੋ ਜੀ, ਇੱਧਰ ਦੇਖਦੇ ਹਾਂ ਆਪਾਂ city view point with old cannon. ਇੱਥੋਂ ਸਾਰੇ ਸ਼ਹਿਰ ਦਾ ਵਿਊ ਦਿਖਦਾ, ਇੱਥੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਆ ਜਾਓ।
ਕਿਲ੍ਹਾ ਹੈ ਬਹੁਤ ਵੱਡਾ, ਬਹੁਤ ਵੱਡਾ ਕਿਲ੍ਹਾ, ਬਹੁਤ ਵੱਡਾ ਕਿਲ੍ਹਾ ਹੈ। jaisalmer fort ਦੀਆਂ ਗਲੀਆਂ ਤੇ ਗਲੀਆਂ ਦੇ ਵਿੱਚ ਬਣੇ ਹੋਏ ਬਾਜ਼ਾਰ ਤੇ ਦੁਕਾਨਾਂ। ਦੁਨੀਆ ਦਾ ਦੂਜਾ ਸਭ ਤੋਂ ਵੱਡਾ ਲਿਵਿੰਗ ਫੋਰਟ, ਇਹਦੇ ਵਿੱਚ ਬਣੇ ਹੋਏ ਹੋਟਲ। ਇਧਰਲੇ ਪਾਸੇ ਵੀ ਕਿੰਨੇ ਸੋਹਣੇ ਸੋਹਣੇ ਹੋਟਲ ਬਣੇ ਹੋਏ ਆ। ਲਓ ਦੋਸਤੋ, ਇੱਕ ਵਾਰ ਚੈੱਕ ਕਰੋ ਪੂਰੇ ਸਿਟੀ ਦਾ ਵਿਊ। ਸਾਰੀ ਤੁਹਾਨੂੰ ਗੋਲਡਨ ਸਿਟੀ ਇਹ ਦਿਖਾਈ ਦਊਗੀ। ਐਵੇਂ ਨਹੀਂ ਕਹਿੰਦੇ ਇਹਨੂੰ ਗੋਲਡਨ ਸਿਟੀ, ਕਿਸੇ ਗੱਲੋਂ ਹੀ ਕਹਿੰਦੇ ਆ। ਹਰ ਘਰ, ਹਰ ਗਲੀ, ਹਰ ਇੱਕ ਦੁਕਾਨ ਗੋਲਡਨ ਪੱਥਰ ਦੇ ਨਾਲ ਬਣੀ ਹੋਈ ਆ। ਕਹਿੰਦੇ ਜੇ ਭਗਵਾਨ ਕ੍ਰਿਸ਼ਨ ਨੇ ਸੁਦਰਸ਼ਨ ਚੱਕਰ ਦੇ ਨਾਲ ਖੂਹ ਖੋਦਿਆ ਸੀ, ਜਿਹੜਾ ਅੱਜ ਵੀ ਇਸ ਜੈਸਲਮੇਰ ਦੇ ਕਿਲ੍ਹੇ ਦੇ ਵਿੱਚ ਮੌਜੂਦ ਆ, ਇਹ ਵਾਲਾ ਖੂਹ। ਲਓ ਜੀ, ਤੇ ਇਦਾਂ ਦੀ ਗੱਲਬਾਤ ਆ। ਇਦਾਂ ਗਲੀਆਂ ਦੇ ਵਿੱਚ ਘੁੰਮ ਘੁੰਮ ਕੇ ਸਾਰੇ ਟੂਰਿਸਟ ਜਿਹੜੇ ਆ ਉਹ ਚਲੇ ਜਾਂਦੇ ਆ। ਯੂਨੀਕ ਜਿਹੀਆਂ ਚੀਜ਼ਾਂ ਕਈ ਸ਼ਾਪਸ ਦੇ ਉੱਪਰ ਪਈਆਂ ਨੇ, ਉਹ ਖਰੀਦ ਲੈਂਦੇ ਆ ਲੋਕ।
ਹਿੰਦੂ ਕਮਿਊਨਿਟੀ ਹੈ।
ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ ਹੈ ਇੱਥੇ ਕਿ ਇੰਨੀ ਸੋਹਣੀ ਸੋਹਣੀ ਜੀ ਫਰੈਗਰੈਂਸ ਆਉਂਦੀ ਆ ਅਗਰਬੱਤੀਆਂ ਦੀ, ਧੂਫ ਦੀ, ਹਰੇਕ ਘਰ ਦੇ ਹਰੇਕ ਸ਼ਾਪ ਦੇ ਮੂਹਰੇ ਹਾਂ।
ਹਰੇਕ ਘਰ ਦੇ ਮੂਹਰਿਓਂ ਉਹ ਪੂਜਾ ਪਾਠ ਦਾ ਟਾਈਮ ਜਿਹਾ ਚੱਲ ਰਿਹਾ ਨਾ, ਹਰੇਕ ਘਰ ਦੇ ਵਿੱਚੋਂ ਅਲੱਗ-ਅਲੱਗ ਹੀ ਉਹੀ ਹਰ ਕੋਈ ਆਪਣੀ ਆਪਣੀ ਐਕਟੀਵਿਟੀ ਕਰ ਰਿਹਾ, ਉਸ ਹਿਸਾਬ ਨਾਲ ਮਹਿਕ ਵੀ ਆਪੋ ਆਪਣੀ ਵਧੀਆ ਹੀ ਆ ਰਹੀ ਹੈ।
ਸੰਧਿਆ ਦਾ ਵੇਲਾ ਹੋਇਆ, ਕਿਉਂਕਿ ਇਹ ਕਿਲ੍ਹੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਉਹ ਹਿੰਦੂ ਮਤ ਦੇ ਜ਼ਿਆਦਾ ਲੋਕ ਆ, ਤੇ ਉਹ ਹੈ ਵੀ ਮਤਲਬ ਪ੍ਰੋਪਰ ਜਿੱਦਾਂ ਐਂਸੈਸਟਰ ਆਪਾਂ ਦੱਸਿਆ ਵੀ
ਜਿਹੜੇ ਉਹ ਰਾਜੇ ਦੇ ਟਾਈਮ ਹੋਏ ਸੀਗੇ ਨਾ, ਜਿਹੜੇ ਰਾਜੇ ਦੇ ਐਡਵਾਈਜ਼ਰ ਸੀਗੇ ਜਾਂ ਵਰਕਰ ਸੀਗੇ, ਉਹਨਾਂ ਨੂੰ ਜਿਹੜੇ ਘਰ ਅਲਾਟ ਹੋਏ ਸੀਗੇ, ਤੇ ਅੱਗੋਂ ਉਹਨਾਂ ਦੇ ਪਰਿਵਾਰ ਹੀ ਆ।
ਰਾਜੇ ਦੇ ਸਾਰੇ ਜਿਹੜੇ ਵੰਸ਼ ਆ ਇਹ, ਹਾਂ, ਉਹਨਾਂ ਦੇ ਪਰਿਵਾਰ ਆ ਸਾਰੇ, ਤੇ ਉਹਨਾਂ ਦੇ ਰੂਲ ਨੂੰ ਹਲੇ ਫੋਲੋ ਕਰਦੇ ਆ ਜਾਂ ਉਹ ਮਾਨਤਾਵਾਂ ਜਿਹੜੀਆਂ ਉਹਨਾਂ ਨੂੰ ਮੰਨਦੇ ਆ, ਤੇ ਪਾਠ ਪੂਜਾ ਵਧੀਆ ਕਰਦੇ ਧੂਫ ਲਾ ਕੇ। ਬੜਾ ਵਧੀਆ ਲੱਗਦਾ ਇੱਥੋਂ ਲੰਘ ਕੇ ਸੁੰਘੀ ਜਾਂਦੇ ਅਸੀਂ ਤਾਂ ਆਕਸੀਜਨ ਦੇ ਨਾਲ ਨਾਲ।
ਮਤਲਬ ਘੱਟੋ ਘੱਟ 5000 ਪਰਿਵਾਰ ਆ ਜਿਹੜੇ ਉਸ ਕਹਿ ਲਓ ਵੀ ਰਾਜੇ ਦੇ ਟਾਈਮ ਦੇ ਹੀ ਹਨਾ।
5000 ਪਰਿਵਾਰ ਰਹਿੰਦਾ ਇੱਥੇ। ਤਾਂ ਇੱਦਾਂ ਇੱਥੇ ਸ਼ਾਪਸ ਬਣੀਆਂ ਹੋਈਆਂ।
ਚਲੋ ਠੀਕ ਆ ਦੋਸਤੋ, ਇਹ ਇੱਕ ਟੂਰ ਤੁਹਾਨੂੰ ਕਰਵਾਤਾ ਆਪਾਂ jaisalmer fort ਦਾ। ਕਿੱਦਾਂ ਦਾ ਲੱਗਿਆ ਇਹ ਟੂਰ, ਕਮੈਂਟ ਕਰਕੇ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ। ਠੀਕ ਆ, ਮਿਲਦੇ ਆ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।